ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਹੱਲਾ ਪੰਜਵਾਂ, ਗਾਥਾ, ਇਹਨੂੰ ਗਾਥਾ ਹੀ ਪੜ੍ਹਿਆ ਜਾਂਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪੁਹਪ ਸੁਗੰਧਾ, ਪਰਸ ਮਾਨੁਖ ਦੇਹੰ ਮਲੀਣੰ, ਮੱਜਾ ਰੁਦਰ ਦੁਰਗੰਧਾ। ਮੱਜਾ ਅੱਧਕ ਨਾਲ ਇਹਨੂੰ ਉਚਾਰਨ ਕਰਦੇ ਆ। ਮੱਜਾ ਰੁਦਰ ਦੁਰਗੰਧਾ। ਨਾਨਕ ਅਥ ਗਰਭੇਣ ਅਗਿਆਨਣੋ, ਪਰਮਾਣੁ ਪਰਜੰਤ ਆਕਾਸਹਿ, ਦੀਪ ਲੋਅ ਸੇ ਖੰਡਨਹਿ, ਗਛੇਣ ਨੈਣ ਪਾਰੇਣ ਨਾਨਕ, ਬਿਨਾ ਸਾਧੂ ਨਾ ਸਿਧਿਅਤੇ। ਸਿਧਿਅਤੇ ਜਿਹੜਾ ਹੈ ਉਹ ਉਚਾਰਨ ਕਰਨਾ ਹੈ। ਜਾਣੋ ਸਤ ਹੋਵੰਤੋ ਮਰਨੋ, ਦ੍ਰਿਸ਼ਟੇਨ ਮਿਥਿਆ, ਕੀਰਤ ਸਾਥ ਚਲੰਥੋ, ਭਨੰਤ ਨਾਨਕ ਸਾਧ ਸੰਗੇਣ। ਮਾਇਆ ਚਿਤ ਪਰਮੇਣ, ਇਸ਼ਟ ਮਿਤਰੇਖ ਬਾਂਧਵਹਿ, ਲਬਧਿਅੰ ਸਾਧ ਸੰਗੇਣ ਨਾਨਕ, ਸੁਖ ਅਸਥਾਨੰ ਗੋਪਾਲ ਭਜਨੰ। ਮੈਲਾਗਰ ਸੰਗੇਣ, ਨਿੰਮ ਬਿਰਖ ਸੇ ਚੰਦਨਹਿ, ਨਿਕਟ ਬਸੰਤੋ ਬਾਂਸੋ ਨਾਨਕ। ਇਹਦਾ ਨਾਨਕ ਤੇ ਵਿਸ਼ਰਾਮ ਹੈ। ਬਾਂਸੋ, ਬੱਬੇ ਨੂੰ ਕੰਨਾ ਤੇ ਉੱਤੇ ਬਿੰਦੀ ਹੈ ਤੇ ਸੱਸੇ ਨੂੰ ਹੋੜਾ, ਸੱਸੇ ਤੇ ਬਿੰਦੀ ਨਹੀਂ ਲਾਉਣੀ ਜੀ। ਬਾਂਸੋ ਨਾਨਕ ਅਹੰ ਬੁੱਧ ਨਾ ਬੋਹ ਤੇ, ਗਾਥਾ ਗੁੰਫ ਗੋਪਾਲ ਕਥੰ ਮਥੰ ਮਾਨ ਮਰਦਨਹਿ, ਹਤੰ ਪੰਜ ਸਤਰੇਣ ਨਾਨਕ, ਹਰ ਬਾਣੀ ਪਰਹਾਰਨਹਿ। ਬਚਨ ਸਾਧ ਸੁਖ ਪੰਥਾ, ਲਹੰਥਾ ਬੜ ਕਰਮਨਹਿ, ਰਹੰਤਾ ਜਨਮ ਮਰਨੇਨ, ਰਮਣੰ ਨਾਨਕ ਹਰ ਕੀਰਤਨਹਿ। ਪੱਤਰ ਪੁਰਜੇਨ ਝੜੀਅੰ, ਨਹਿ ਜੜੀਅੰ ਪੇੜ ਸੰਪਤਾ, ਨਾਮ ਬਿਹੋਨ ਬਿਖਮਤਾ ਨਾਨਕ, ਬਹੰਤ ਜੋਨ ਬਾਸਰੋ ਰੈਣੀ। ਭਾਵਨੀ ਸਾਧ ਸੰਗੇਣ, ਲਭੰਤੰ ਬੜ ਭਾਗਨਹਿ। ਹਰ ਨਾਮ ਗੁਣ ਰਮਣੰ ਨਾਨਕ, ਸੰਸਾਰ ਸਾਗਰ ਨਹਿ ਵਿਆਪਨ ਹੈ। ਗਾਥਾ ਗੂੜ ਅਪਾਰੰ, ਸਮਝਣੰ ਬਿਰਲਾ ਜਨ ਹੈ। ਸੰਸਾਰ ਕਾਮ ਤਜਨੰ ਨਾਨਕ, ਗੋਬਿੰਦ ਰਮਣੰ ਸਾਧ ਸੰਗ ਮਹਿ। ਸੁਮੰਤਰ ਸਾਧ ਬਚਨ, ਕੋਟ ਦੋਖ ਬਿਨਾਸਨ ਹੈ। ਹਰ ਚਰਨ ਕਮਲ ਧਿਆਨੰ ਨਾਨਕ, ਕੁਲ ਸਮੂਹ ਉਧਾਰਨ ਹੈ। ਸੁੰਦਰ ਮੰਦਰ ਸੈਣ ਹੈ, ਜੇਣ ਮਧ ਹਰ ਕੀਰਤਨ ਹੈ। ਮੁਕਤੇ ਰਮਨ ਗੋਬਿੰਦ ਨਾਨਕ, ਲਬਦਿਅੰ ਬੜ ਭਾਗਣ ਹੈ। ਹਰ ਲਬਦੋ ਮਿੱਤਰ ਸੁਮਿੱਤੋ, ਬਿਦਾਰਨ ਕਦੇ ਨਾ ਚਿੱਤੋ। ਜਾ ਕਾ ਅਸਥਲ ਤੋਲ ਅਮਿੱਤੋ, ਸੋਈ ਨਾਨਕ ਸਖਾ ਜੀਅ ਸੰਗ ਕਿਤੋ। ਅਪਜਸੰ ਮਿਟੰਤ ਸਤ ਪੁੱਤਰ ਹੈ, ਸਿਮਰਤਾਬਿ ਹਿਰਦੈ ਗੁਰ ਮੰਤਰਣ ਹੈ। ਸਿਮਰਤਾਬਿ ਇਹਦਾ ਉਚਾਰਨ ਕਰਨਾ ਹੈ। ਸਿਮਰਤਾਬਿ ਹਿਰਦੈ ਗੁਰ ਮੰਤਰਣ ਹੈ। ਪ੍ਰੀਤਮ ਭਗਵਾਨ ਅਚੁੱਤ, ਨਾਨਕ ਸੰਸਾਰ ਸਾਗਰ ਤਾਰਨ ਹੈ। ਮਰਣੰ ਬਿਸਰਣੰ ਗੋਬਿੰਦ ਹੈ, ਜੀਵਨੰ ਹਰ ਨਾਮ ਧਿਆਵਨ ਹੈ। ਲਭਣੰ ਸਾਧ ਸੰਗੇਣ, ਨਾਨਕ ਹਰ ਪੂਰਬ ਲਿਖਣ ਹੈ। ਦਸਨ ਬਿਹੂਨ ਭੁਯੰਗੰ, ਮੰਤਰੰ ਗਾਰੜੀ ਨਿਵਾਰੰ। ਬਿਆਦ ਉਪਾੜਨ ਸੰਤੰ, ਨਾਨਕ ਲਬਧ ਕਰਮਨ ਹੈ। ਜਥ ਕਥ ਰਮਣੰ, ਸਰਣੰ ਸਰਬੱਤਰ ਜੀਅਨ ਹੈ। ਤਥ ਲਗਣੰ ਪ੍ਰੇਮ ਨਾਨਕ, ਪ੍ਰਸਾਦੰ ਗੁਰ ਦਰਸ਼ਨ ਹੈ। ਚਰਨਾਰ ਬਿੰਦ ਮਨ ਬਿਧਿਅੰ, ਸਿੱਧਿਅੰ ਸਰਬ ਕੁਸਲਨ ਹੈ। ਗਾਥਾ ਗਾਵੰਤ ਨਾਨਕ, ਭਵਿਅੰ ਪਰਾ ਪੂਰਬਨ ਹੈ। ਭਵਿਅੰ ਉਚਾਰਨ ਕਰਨਾ, ਪਰਾ ਪੂਰਬਨ ਹੈ। ਸੁਭ ਬਚਨ ਰਮਣੰ, ਗਵਨੰ ਸਾਧ ਸੰਗੇਨ ਉਧਰਨ ਹੈ। ਸੰਸਾਰ ਸਾਗਰੰ ਨਾਨਕ, ਪੁਨਰਪ ਜਨਮ ਨ ਲਭਿਅਤੇ। ਵੇਦ ਪੁਰਾਨ ਸ਼ਾਸਤਰ ਵਿਚਾਰੰ, ਏਕੰਕਾਰ ਨਾਮ ਉਰ ਧਾਰੰ। ਕੁਲਹ ਸਮੂਹ ਸਗਲ ਉਧਾਰੰ, ਬੜ ਭਾਗੀ ਨਾਨਕ ਕੋ ਤਾਰੰ।
ਸਿਮਰਣੰ ਗੋਬਿੰਦ ਨਾਮੰ ਉਧਰਣੰ ਕੁਲ ਸਮੂਹਨਹਿ। ਲਬਧਿਅੰ ਸਾਧ ਸੰਗੇਨ ਨਾਨਕ ਵਡਭਾਗੀ ਭੇਟੰਤ ਦਰਸਨਹਿ। ਸਰਬ ਦੋਖ ਪਰੰ ਤਿਆਗੀ ਸਰਬ ਧਰਮ ਦ੍ਰਿੜੰਤਣਹਿ। ਦ੍ਰਿੜੰਤਣਹਿ ਇਹਨੂੰ ਉਚਾਰਨ ਕਰਨਾ ਹੈ। ਲਬਧੇਨ ਸਾਧ ਸੰਗੇਨ ਨਾਨਕ ਮਸਤਕ ਲਿਖਣ ਹੈ। ਲਬਧੇਨ ਸਾਧ ਸੰਗੇਨ, ਇੱਥੇ ਵਿਸਰਾਮ ਹੈ। ਨਾਨਕ ਯਮਕ ਹੈ, ਮਸਤਕ ਲਿਖਣ ਹੈ, ਜਾਂ ਇਹਨੂੰ ਲਿਖਣ ਹੈ, ਇਦਾਂ ਵੀ ਉਚਾਰਨ ਕਰਦੇ ਹਨ। ਤਾਂ ਜਿਹੜਾ ਪ੍ਰਚਲਿਤ ਹੈ ਉਹ ਲਿਖਣ ਹੈ, ਪੜ੍ਹਦਾ ਆ, ਪਰ ਜਿਹੜਾ ਸ਼ੁੱਧ ਹੈ ਉਹ ਲਿਖਿਅਣ ਉਚਾਰਨ ਕਰਨਾ ਹੈ, ਲਿਖਿਅਣ ਹੈ। ਲਬਧੇਨ ਸਾਧ ਸੰਗੇਨ ਨਾਨਕ ਮਸਤਕ ਲਿਖਿਅਣ ਹੈ। ਹੋਇਓ ਹੈ ਹੋਵੰਤੋ ਹਰਨ ਭਰਨ ਸੰਪੂਰਨ ਹੈ। ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣੰ। ਸੁਖੇਨ ਬੈਣ ਰਤਨੰ ਰਚਨੰ ਕੁਸੁੰਭ ਰੰਗਣ ਹੈ। ਰੋਗ ਸੋਗ ਬਿਯੋਗੰ ਨਾਨਕ ਸੁਖ ਨ ਸੁਪਨਹਿ। ਸੁਖੇਨ ਬੈਣ ਰਤਨੰ ਰਚਨੰ ਕੁਸੁੰਭ ਰੰਗਣ ਹੈ। ਰੋਗ ਸੋਗ ਬਿਯੋਗੰ ਨਾਨਕ ਸੁਖ ਨ ਸੁਪਨਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।